ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਕਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਵੰਡਦਾ ਪੂਰੀ ਜ਼ਿੰਦਗੀ। ਹੁਣ ਭਾਵੇਂ ਬੀਜੇਪੀ ਚਲੇ ਜਾਏ, ਭਾਵੇਂ ਕਾਂਗਰਸ, ਮੈਂ ਕਹਿੰਦਾ ਨਾਲ ਮਠਾਈ ਦਾ ਡੱਬਾ ਉਸ ਪਾਰਟੀ ਨੂੰ ਭੇਜ ਦਿਆ ਕਰਾਂਗੇ, ਆਇਆ ਫੋਟੋ ਫੋਟੋ ਹੀ ਰੱਖ ਲਓ। ਹੋਰ ਆ ਜਿਹੜਾ ਉਹਨੂੰ ਰੱਬ ਨਹੀਂ ਉਹਨੂੰ ਉੱਥੇ ਭੇਜਿਆ, ਕਿਉਂਕਿ ਇਹਨੇ ਇੰਨੇ ਪਾਪ ਕਰਤੇ ਕਿ ਅੱਜ ਉਸ ਜਗ੍ਹਾ ਤੇ ਚਲੇ ਗਿਆ ਜਿਸ ਖੂਹ ਚੋਂ ਨਿਕਲਣਾ ਹੁਣ ਬਹੁਤ ਔਖਾ ਹੈ। ਕਿਉਂਕਿ ਜੰਗ ਇੱਕ ਪਾਸੇ ਖਾਲਸਾ ਪੰਥ ਤੇ ਪੰਜਾਬ ਹੈ, ਦੂਜੇ ਪਾਸੇ ਦਿੱਲੀ ਵਾਲੀਆਂ। ਤਗੜੇ ਹੋ ਕੇ ਲੱਗ ਜਾਓ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਹੈ ਕਿ ਜੋ ਹੈ, ਮੈਂ ਨਹੀਂ ਕਿਹਾ ਜੋ ਹੋ ਤਾਂ ਪਰਮਾਤਮਾ ਹੀ ਕਰਦਾ, ਪਰ ਕਿੱਥੋਂ ਕਿੱਥੇ ਪਹੁੰਚ ਗਿਆ ਉਹ ਤਾਂ ਪਾਰਟੀ ਕਰਕੇ ਹੈ ਨਾ। ਕਿ ਮਜੀਠੀਆ ਸਾਹਿਬ ਨਾਲ ਲੱਗ ਕੇ ਇਕੱਲੇ ਉਹ ਚਤੁਰ ਸਕਦਾ, ਇਹਦਾ ਹਜ਼ਾਰਾਂ ਲੋਕ ਹੈਗੇ। ਤੇ ਅੱਜ ਉਹ ਸੋਚਦਾ ਕਿ ਸਾਰਿਆਂ ਨੂੰ ਬਲੈਕਮੇਲ ਕਰ ਲੈ। ਆ ਉੱਥੇ ਸੋ ਮੈਂ ਕਿਤੇ ਟੇਪ ਤੇ ਸੁਣਿਆ ਸੀ, ਕਹਿੰਦਾ ਮੇਰੇ ਟੈਲੀਫੋਨ ਨਹੀਂ ਚੱਕਦੇ। ਉਹ ਕਾਰਨ ਦੱਸਾਂ ਕੀ ਹੈ? ਰਾਤ ਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੇ ਮੂਡ 'ਚ ਹੁੰਦਾ ਉਹ ਹੈਂ। ਰਾਤ ਨੂੰ ਫਿਰ ਗਿਆਰਾਂ ਵਜੇ ਕਰੂਗਾ ਫੋਨ, ਮੂਡ ਪਤਾ ਨਹੀਂ ਉਦੋਂ ਦਾ ਜਮਾ ਹੁੰਦਾ ਲੈਵਲ, ਪਤਾ ਨਹੀਂ ਬਿਲਡਿੰਗ ਦੇ ਜਮਾ ਉੱਤੇ ਜਿਹੜਾ ਹੁੰਦਾ। ਜਿਹੜਾ ਬੰਦਾ ਉਹ ਮੈਂ ਹੀ ਨਹੀਂ ਪਤਾ ਗੱਲ ਪ੍ਰਧਾਨ ਨਾਲ ਕਰ ਰਿਹਾ ਪਾਰਟੀ ਦੇ ਜਾਂ ਕਿਸੇ ਬੰਦੇ ਸੀਨੀਅਰ ਨਾਲ ਗੱਲ ਕਰਨਾ ਹੈ। ਅਖੀਰ ਤਾਂ ਸੁਣ ਕੇ ਖੜਾ ਛੜਾਓ। ਮੈਂ ਤੈਨੂੰ ਸਹੀ ਦੱਸਾਂ, ਪਾਣੀ ਉੱਤੋਂ ਹੀ ਟਪਾਤਾ ਸੀ ਇਹਨੇ। ਅਸੀਂ ਬੜੀ ਕੋਸ਼ਿਸ਼ ਕੀਤੀ ਚਲੋ ਸੁਧਰ ਜੂ, ਸੁਧਰ ਜੂ, ਸੁਧਰ ਜੂ। ਜਦੋਂ ਐ ਜੇ ਬੇਇਨਸਾਫੀ ਕਰਾਈ, ਐ ਜਿਹੀਆਂ ਬੇਇਨਸਾਫੀਆਂ ਕਰਾਈਆਂ, ਜਿਹੜਾ ਮੈਨੂੰ ਆਪ ਦੁਖੰਦਰ ਸਰਦਾਰ ਸਾਹਿਬ ਬੜੇ ਕਹਿੰਦਾ, ਮੈਂ ਕਿਹਾ ਐਂਕਰ ਲੱਡੂ ਪਏ ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਮੈਂ ਮੈਂ ਜਿੰਨੇ ਲੱਡੂ ਪਏ ਸੀ ਨਾ, ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ। ਆਹ ਦੇਖੋ, ਆਹ ਮੈਂ ਲੋਡੀ ਲੱਡੂ ਵੰਡਣਾ ਮੈਂ ਸਾਰਿਆਂ ਨੂੰ। ਆਹ ਰਾਜ ਮੈਨੂੰ ਆਹ ਮੇਰੇ ਤੇ ਹੈਰਾਨ, ਕਹਿੰਦੇ ਬੰਦਾ ਛੱਡ ਕੇ ਗਿਆ। ਮੈਂ ਕਿਹਾ ਯਾਰ ਖਹਿੜਾ ਛੁੱਟਿਆ। ਤੇ ਮੈਂ ਇੰਨਾ ਕਹਿਣਾ ਚਾਹੁੰਦਾ ਮਜੀਠੀਆ ਸਾਹਿਬ, ਤੁਹਾਡੇ ਕੋਲ ਫਿਰ ਵੀ ਆਇਆ ਨਾ, ਮੈਂ ਤੇ ਪ੍ਰੈਜ਼ੀਡੈਂਟ ਕਹਿ ਰਿਹਾ, ਉਹਨੇ ਮੰਨਣਾ ਉਹ ਟਿਕ ਨਹੀਂ ਸਕਦਾ ਉੱਥੇ। ਜੈ ਜੀਆਂ ਆਦਤਾਂ ਇੱਥੇ ਪਈਆਂ ਨਾ, ਉਹਦੇ ਝੱਲ ਹੀ ਨਹੀਂ ਸਕਦਾ। ਉਹਨੂੰ ਕਿਸੇ ਨੇ ਅਗਲੀ ਵਾਰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ। ਇੱਥੇ ਤਾਂ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ, ਮਜੀਠੀਆ ਸਾਹਿਬ ਨੂੰ ਕਰਦਾ, ਜੋਸ਼ੀ ਨੂੰ ਕਰਦਾ, ਉੱਥੇ ਕਿਹੜਾ ਪੁੱਛਦਾ ਉੱਥੇ? ਭਗਵੰਤ ਮਾਨ ਤੁਸੀਂ ਕਹਿੰਦੇ ਇਹਦੀ ਗੱਲ ਸੁਣੂਗਾ? ਉਹ ਆਦਤਾਂ ਪਈਆਂ ਦੂਜੀਆਂ ਨਹੀਂ। ਮੈਂ ਤਾਂ ਉਹੀ ਕਹਿੰਦਾ, ਇਸ ਕਰਕੇ ਮੈਂ ਐਲਾਨ ਕਰਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ, ਕਿਹਨੂੰ ਮਰਜ਼ੀ ਲੱਭ ਲੈ, ਮੈਂ ਅੱਜ ਹੀ ਐਲਾਨ ਕਰਦਾ, ਮੈਂ ਨਹੀਂ ਵੰਡਦਾ ਪੂਰੀ ਜ਼ਿੰਦਗੀ।